ਗੁਰੂ ਗੋਬਿੰਦ ਸਿੰਘ ਪਾਸੋਂ ਜਿਨ੍ਹਾਂ ਅੰਮ੍ਰਿਤ ਛਕਿਆ, ਜਿਨ੍ਹਾਂ ਆਪਣੀ ਸਿੱਖੀ ਦਾ ਫਿਰ ਮਾਣ ਸੀ ਰੱਖਿਆ। ਗੁਰੂ ਗੋਬਿੰਦ ਸਿੰਘ ਪਾਸੋਂ ਜਿਨ੍ਹਾਂ ਅੰਮ੍ਰਿਤ ਛਕਿਆ, ਜਿਨ੍ਹਾਂ ਆਪਣੀ ਸਿੱਖੀ ਦਾ ਫਿਰ ਮਾਣ ਸੀ ਰੱਖਿਆ। ਉੱਚੇ ਤੋਂ ਉੱਚਾ ਹੈ ਅਹੁਦਾ, ਪਰਮ ਤਪਸਵੀ ਵੀਰ ਹੈ ਯੋਧਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਅਨੌਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਸਾਬੋਂ ਕੀ ਤਲਵੰਡੀ ਉਹਨਾਂ ਦੇਹ ਤਪਾਈ, ਧਰਮ ਦੀ ਰੱਖਿਆ ਹੇਤੂ ਉਹਨਾਂ।